ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਇੱਕ ਅਜਿਹੀ ਥਾਂ ਤੇ ਜਿਹਨੂੰ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਜਾਂ ਤਾਂ ਇਸ ਤਰ੍ਹਾਂ ਦੀ ਥਾਂ ਤੁਸੀਂ ਵੇਖੀ ਹੋਣੀ ਹੈ ਕੋਲਕਾਤਾ ਦੇ ਵਿੱਚ ਤੇ ਜਾਂ ਤੁਹਾਨੂੰ ਦੇਖਣ ਨੂੰ ਮਿਲੇਗੀ ਪਟਿਆਲਾ ਸ਼ਹਿਰ ਦੇ ਵਿੱਚ। ਸੋ ਮੈਂ ਪਹੁੰਚ ਗਈ ਹਾਂ ਜੀ ਬਾਰਾਦਰੀ ਗਾਰਡਨ ਦੇ ਵਿੱਚ। ਸੋ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਬਾਰਾਦਰੀ ਗਾਰਡਨ ਜਿਹੜਾ ਹੈਗਾ ਪਟਿਆਲੇ ਦਾ ਫੇਮਸ ਹੈ, ਪਰ ਬਾਰਾਦਰੀ ਗਾਰਡਨ ਦੇ ਵਿੱਚ ਹੀ ਬੜੀ ਕਮਾਲ ਦੀ ਚੀਜ਼ ਬਣੀ ਹੋਈ ਹੈ। ਸੋ ਅੱਜ ਮੈਂ ਤੁਹਾਨੂੰ ਦਿਖਾਉਣ ਆਈ ਹਾਂ ਜੀ ਮਹਾਰਾਜਿਆਂ ਦੇ ਵੱਲੋਂ ਪੂਰੀ ਰੀਝ ਦੇ ਨਾਲ ਬਣਾਇਆ ਗਿਆ ਇਹ ਫਰਨ ਹਾਊਸ। ਫਰਨ ਹਾਊਸ ਜਾਂ ਤਾਂ ਤੁਹਾਨੂੰ ਕਲਕੱਤਾ ਦੇ ਵਿੱਚ ਵੇਖਣ ਨੂੰ ਮਿਲੂਗਾ ਜਾਂ ਤਾਂ ਫਿਰ ਪਟਿਆਲਾ ਦੇ ਵਿੱਚ। ਤੁਹਾਨੂੰ ਪਤਾ ਹੈ ਕਿ ਪਟਿਆਲੇ ਦੇ ਮਹਾਰਾਜੇ ਸ਼ੌਂਕੀ ਹੁੰਦੇ ਸੀ, ਉਹ ਕਿਤੇ ਵੀ ਬਾਹਰ ਆਉਂਦੇ ਜਾਂਦੇ ਸੀ ਤਾਂ ਉਹਨਾਂ ਨੂੰ ਹੁੰਦਾ ਸੀ ਕਿ ਕਿਹੜੀ ਚੀਜ਼ ਜਿਹੜੀ ਪਟਿਆਲੇ ਦੇ ਵਿੱਚ ਨਾ ਹੋਵੇ। ਜਿਹੜੀ ਵੀ ਚੀਜ਼ ਉਹਨਾਂ ਨੂੰ ਪਸੰਦ ਆਉਂਦੀ ਸੀ ਤਾਂ ਉਹ ਪਟਿਆਲੇ ਦੇ ਵਿੱਚ ਉਹਨੂੰ ਉਸੇ ਆਧਾਰ 'ਤੇ ਬਣਾ ਲੈਂਦੇ ਹੁੰਦੇ ਸੀ। ਤੇ ਫਰਨ ਹਾਊਸ ਉਹ ਥਾਂ ਹੈਗੀ ਜਿੱਥੇ ਰਾਜੇ ਆਪਣਾ ਪਰਸਨਲ ਟਾਈਮ ਜਿਹੜਾ ਸੀ ਬਤੀਤ ਕਰਦੇ ਸੀ। ਤੇ ਇਹਦੀ ਖਾਸੀਅਤ ਸੁਣ ਕੇ ਤੁਸੀਂ ਬਹੁਤ ਹੀ ਜ਼ਿਆਦਾ ਹੈਰਾਨ ਹੋ ਜਾਓਗੇ। ਤੁਸੀਂ ਦੇਖ ਰਹੇ ਹੋਵੋਗੇ ਕਿ ਇੱਥੇ ਕਣੀਆਂ ਪੈ ਰਹੀਆਂ ਨੇ। ਕਣੀਆਂ ਪੈਣ ਦਾ ਕਾਰਨ ਕੀ ਹੈ? ਇਹ ਕੋਈ ਮੀਂਹ ਤਾਂ ਨਹੀਂ ਪੈ ਰਿਹਾ, ਗਰਮੀ ਦਾ ਮੌਸਮ ਹੈ। ਇਹ ਕਣੀਆਂ ਪੈਣ ਦਾ ਕਾਰਨ ਹੈਗਾ ਜੀ ਇੱਥੇ ਤੁਸੀਂ ਮਰਜ਼ੀ ਦੇ ਨਾਲ ਬਿਨਾਂ ਬੱਦਲਾਂ ਤੋਂ ਮੀਂਹ ਪਵਾ ਸਕਦੇ ਹੋ। ਯਾਨੀ ਕਿ ਜੇਕਰ ਤੁਹਾਡਾ ਮਨ ਕਰ ਰਿਹਾ, ਤੁਹਾਨੂੰ ਗਰਮੀ ਲੱਗ ਰਹੀ ਹੈ ਤੇ ਤੁਸੀਂ ਆਓ ਤੇ ਇੱਥੇ ਤੁਸੀਂ ਮੀਂਹ ਪਵਾਓ ਤੇ ਆਨੰਦ ਲੈ ਸਕਦੇ ਹੋ। ਕਾਰਨ ਕੀ ਹੈ ਕਿ ਇੱਥੇ ਨਾ ਫੁਹਾਰੇ ਚੱਲਦੇ ਨੇ। ਉਹ ਫੁਹਾਰੇ ਚੱਲਣ ਦੇ ਨਾਲ ਤੁਹਾਨੂੰ ਇੰਝ ਮਹਿਸੂਸ ਹੁੰਦਾ ਕਿ ਜਿਵੇਂ ਇੱਥੇ ਮੀਂਹ ਪੈ ਗਿਆ ਹੋਵੇ, ਮਤਲਬ ਬਿਲਕੁਲ ਬਾਰਿਸ਼ ਵਾਲਾ ਮੌਸਮ ਤੁਹਾਨੂੰ ਮਹਿਸੂਸ ਹੋਊਗਾ। ਸੋ ਇਹਦੀ ਥੋੜ੍ਹੀ ਜਿਹੀ ਤੁਹਾਨੂੰ ਹਿਸਟਰੀ ਅਸੀਂ ਦੱਸ ਦਿਆਂਗੇ ਵੀ ਇਹ ਕਿਵੇਂ ਬਣਵਾਇਆ ਗਿਆ ਸੀ ਔਰ ਕੀ ਕੀ ਇੱਥੇ ਖਾਸ ਲੱਗਿਆ ਹੋਇਆ ਹੈਗਾ, ਤਾਂ ਵੀਡੀਓ ਨੂੰ ਜ਼ਰੂਰ ਵੇਖਿਓ। ਫਰਨ ਹਾਊਸ ਪਟਿਆਲਾ ਮਹਾਰਾਜਾ ਰਜਿੰਦਰ ਸਿੰਘ ਜੀ ਨੇ ਉੱਨੀਵੀਂ ਸਦੀ ਦੇ ਅਖੀਰਲੇ ਸਾਲ ਅਠਾਰਾਂ ਸੌ ਛਿਹੱਤਰ ਉੱਨੀ ਸੌ ਦੇ ਵਿੱਚ ਬੋਟੈਨੀਕਲ ਗਾਰਡਨ ਕਲਕੱਤਾ ਵਿਖੇ ਫਰਨ ਹਾਊਸ ਦੇ ਪੈਟਰਨ ਤੇ ਬਣਵਾਇਆ। ਇਹ ਸਾਰੀ ਇਮਾਰਤ ਛਿਆਨਵੇਂ ਛੋਟੇ ਤੇ ਵੱਡੇ ਖੰਭਿਆਂ ਦੇ ਮਗਰੇ ਜਾਲੀ ਲਾ ਕੇ ਸਾਢੇ ਤਿੰਨ ਫੁੱਟ ਉੱਚੀ ਦੀਵਾਰ ਤੇ ਬਣਾਈ ਗਈ ਹੈ। ਇਸ ਦੇ ਅੰਦਰਲੇ ਪਾਸੇ ਖੰਗਰੀ ਪੱਥਰਾਂ ਦੀ ਵਰਤੋਂ ਬਹੁਤ ਹੀ ਸੁੰਦਰ ਢੰਗ ਦੇ ਨਾਲ ਕੀਤੀ ਗਈ ਹੈ। ਚੁਰੰਜਾ ਫੁਹਾਰੇ ਅਤੇ ਬੱਤੀ ਜਾਰੀਆਂ ਵਿੱਚੋਂ ਜਦ ਪਾਣੀ ਚੱਲਦਾ ਹੈ ਤਾਂ ਇੰਝ ਜਾਪਦਾ ਹੈ ਕਿ ਇਹ ਬਰਸਾਤ ਪੈ ਰਹੀ ਹੈ। ਇਹਦੇ ਵਿੱਚ ਚੂਨੇ ਦੇ ਬਣੇ ਰਾਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬਣਾਏ ਗਏ ਨੇ ਅਤੇ ਹਰ ਤਰ੍ਹਾਂ ਦੇ ਬੂਟੇ ਅਤੇ ਫੁੱਲਾਂ ਆਦਿ ਨੂੰ ਅਜਿਹੇ ਸੁੰਦਰ ਢੰਗ ਦੇ ਨਾਲ ਲੇਆਊਟ ਕਰਕੇ ਲਾਇਆ ਗਿਆ ਕਿ ਇੱਥੇ ਆਉਣ ਵਾਲੇ ਹਰ ਪ੍ਰਾਣੀ ਦਾ ਮਨ ਮੋਹ ਲਿਆ ਜਾਵੇ।
ਵੈਸੇ ਵੇਖੋ, ਹੈਰਾਨੀ ਵਾਲੀ ਗੱਲ ਹੈ ਕਿ ਪੱਥਰਾਂ ਨੂੰ ਕਿਵੇਂ ਇਹਨਾਂ ਨੇ ਫਿੱਟ ਕੀਤਾ ਹੋਇਆ ਹੈਗਾ ਹਨਾ। ਐਂਡ ਇੱਥੇ ਤਰ੍ਹਾਂ ਤਰ੍ਹਾਂ ਦੇ ਪਲਾਂਟਸ ਵੀ ਇਹਨਾਂ ਨੇ ਲਾਏ ਹੋਏ ਨੇ। ਇਸੇ ਬਹਾਨੇ ਜਦੋਂ ਇਹ ਫੁਹਾਰੇ ਚਲਾਉਂਦੇ ਨੇ ਤਾਂ ਪਲਾਂਟਸ ਨੂੰ ਵੀ ਪਾਣੀ ਮਿਲ ਜਾਂਦਾ। ਵੱਖੋ ਵੱਖਰੀ ਤਰ੍ਹਾਂ ਦੇ ਪਲਾਂਟਸ ਨੇ। ਤੁਹਾਨੂੰ ਦੱਸਿਆ ਕਿ ਜਿਵੇਂ ਬਾਗਬਾਨੀ ਵਿਭਾਗ ਜਿਹੜਾ ਹੈ ਇਹਨਾਂ ਦਾ ਖਿਆਲ ਰੱਖਦਾ ਹੈਗਾ। ਔਰ ਤੁਸੀਂ ਵੇਖੋ ਕਿ ਇੱਥੇ ਜਿਹੜਾ ਪਾਣੀ ਹੈ ਨਾ, ਇਹ ਵੇਸਟ ਨਹੀਂ ਹੁੰਦਾ ਗਾ। ਇੱਥੇ ਕੁਛ ਉਹ ਬਣੇ ਹੋਏ ਨੇਗੇ ਥਮਲੇ ਜੇ, ਫੁਹਾਰੇ ਟਾਈਪ ਜਿਵੇਂ ਅਸੀਂ ਕਹਿ ਦਈਏ, ਉਹ ਬਣੇ ਹੋਏ ਆ, ਜਿਹਦੇ ਵਿੱਚ ਜਦੋਂ ਪਾਣੀ ਡੋਲਦਾ ਉਹ ਇਕੱਠਾ ਹੋ ਜਾਂਦਾ ਅਤੇ ਉਹ ਬਾਅਦ ਦੇ ਵਿੱਚ ਧਰਤੀ ਵਿੱਚ ਹੀ ਰਚ ਜਾਂਦਾ ਗਾ। ਅਤੇ ਤੁਸੀਂ ਵੇਖੋ ਵੀ ਕਿੰਨੀ ਵਧੀਆ ਐਂ ਲੱਗਦਾ। ਮੈਂ ਹੁਣ ਇੱਥੇ ਫੋਟੋ ਵੀ ਕਰਾਈ ਬਹਿ ਕੇ, ਕਿਉਂਕਿ ਇੱਥੇ ਕਿਸੇ ਟਾਈਮ ਰਾਜੇ ਮਹਾਰਾਜੇ ਬਹਿੰਦੇ ਹੋਣੇ ਆ, ਇੱਥੇ ਬਹਿ ਕੇ ਮੀਟਿੰਗਾਂ ਕਰਦੇ ਹੋਣੇ, ਕਿਉਂਕਿ ਬਹਿਣ ਨੂੰ ਵੀ ਇੱਥੇ ਬਣਾਇਆ। ਤੁਹਾਨੂੰ ਚੱਲ ਕੇ ਥੋੜ੍ਹਾ ਜਿਹਾ ਅੱਗੇ ਦਾ ਰਾਹ ਦਿਖਾਉਣੀ ਹੈਗੀ ਵੀ ਅੱਗੇ ਕੀ ਹੈ।
ਸੋ ਇਹਦੇ ਨਾ ਦੋ ਦਰਵਾਜ਼ੇ ਨੇ, ਇੱਕ ਐਂਟਰੈਂਸ ਤੇ ਅਤੇ ਇੱਕ ਦੂਜਾ, ਦੋਨੋਂ ਪਾਸੋਂ ਆਇਆ ਜਾਇਆ ਜਾਂਦਾ। ਅਤੇ ਮੈਂ ਇੱਧਰ ਤੁਹਾਨੂੰ ਵਿਖਾਉਣੀ ਆ ਵੀ ਇੱਦਾਂ ਮੈਂ ਆਈ ਸੀ ਕਵਰੇਜ ਕਰਨ ਐਕਚੁਅਲੀ, ਅਤੇ ਮੈਂ ਸੋਚਿਆ ਵੀ ਚਲੋ ਮੈਂ ਵੀ ਬਣਾਵਾਂ, ਕਿਉਂਕਿ ਬੜੀ ਕਮਾਲ ਦੀ ਮੈਨੂੰ ਇਹ ਲੱਗੀ ਥਾਂ। ਮੈਨੂੰ ਲੱਗਦਾ ਵੀ ਜੇ ਕਿਸੇ ਨੇ ਸਰਪ੍ਰਾਈਜ਼ ਦੇਣਾ ਹੋਵੇ ਕਿਸੇ ਨੂੰ ਤਾਂ ਇਹ ਤੋਂ ਵਧੀਆ ਹੋ ਨਹੀਂ ਸਕਦਾ। ਪਰ ਤੁਹਾਨੂੰ ਮੈਂ ਦੱਸਦਾ ਵੀ ਇੱਥੇ ਆਮ ਕਿਸੇ ਦੀ ਉੱਦਾਂ ਐਂਟਰੀ ਹੈ ਨਹੀਂ ਗੀ, ਬਹੁਤ ਹੀ ਸਪੈਸੀਫਿਕਲੀ ਕਹਿ ਲਓ, ਜਾਂ ਫਿਰ ਕੋਈ ਵੀ ਆਈ ਪੀ ਆ ਜਾਂ ਜੇ ਕਿਸੇ ਨੇ ਮੰਨ ਲਓ ਕਵਰੇਜ ਕਰਨੀ ਆ, ਉਹ ਤਾਂ ਜਾ ਸਕਦੇ ਨੇ। ਖੈਰ ਮੇਰਾ ਗੁੱਡ ਲੱਕ ਸੀਗਾ ਵੀ ਮੈਂ ਇੱਥੇ ਵਗ ਗਈ। ਸੋ ਮੈਂ ਥੋੜ੍ਹਾ ਜਿਹਾ ਟਾਈਮ ਇੱਥੇ ਧੁੱਪ ਸੇਕੀ, ਨਾਲੇ ਬਾਰਿਸ਼ ਦਾ ਆਨੰਦ ਲਿਆ ਅਤੇ ਨਾਲੇ ਮੈਂ ਰੀਲਾਂ ਵੀ ਬਣਾਈਆਂ ਅਤੇ ਬੜਾ ਕਮਾਲ ਦਾ ਸੀ। ਮੈਂ ਇੱਥੇ ਭਾਜੀ ਮੈਨੂੰ ਮਿਲ ਗਏ ਇੱਕ, ਅਤੇ ਮੈਂ ਕਿਹਾ ਵੀ ਮੇਰੀ ਰੀਲ ਬਣਾਓ। ਮੈਂ ਉਹ ਤੁਹਾਨੂੰ ਪਤਾ ਉਹੀ ਫਿਰ ਕੁੜੀਆਂ ਵਾਲੇ ਐਕਸ਼ਨ ਜਿਹੇ ਜਿਹੜੇ ਕਰਨੇ ਹੁੰਦੇ ਆ, ਉਹ ਮੈਂ ਸ਼ੁਰੂ ਕੀਤੇ ਅਤੇ ਮੈਂ ਕਣੀਆਂ 'ਚ ਮੈਂ ਇੱਦਾਂ ਜਾ ਰਹੀ ਸੀ, ਮੈਨੂੰ ਆਏਂ ਸੀਗਾ ਵੀ ਮੈਂ ਵੀਡੀਓ ਵਧੀਆ ਬਣਾਉਂਗੀ, ਅਤੇ ਇੱਥੋਂ ਦੇਖੋ ਮੀਂਹ ਪੈਣ ਲੱਗ ਗਿਆ, ਮੈਂ ਭਿੱਜ ਗਈ।
ਖੜ ਜਾ ਹੁਣ, ਹੁਣ ਕਿਉਂ ਭੱਜ ਰਹੀ ਹੈ? ਚੱਲ ਆ ਜਾ, ਆ ਜਾ।
ਚਲੋ ਵੀਡੀਓ ਵਾਲਾ ਕੰਮ ਤਾਂ ਹੁਣ ਨਿਬੜ ਗਿਆ ਤੇ ਘਰੋਂ ਘਰੇ ਚੱਲੀਏ। ਮੈਂ ਕੈਮਰਾਮੈਨ ਨੂੰ ਪੁੱਛਿਆ ਵੀ ਕਿੱਧਰ ਦੀ ਰਾਹ, ਤੇ ਫਿਰ ਟਾਈਮ ਜ਼ਿਆਦਾ ਹੋ ਗਿਆ ਸੀ ਤੇ ਮੈਂ ਕਿਹਾ ਵੀ ਚਲੋ ਚੱਲੀਏ। ਖੈਰ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਮੇਰਾ ਇੱਥੇ, ਬਹੁਤ ਮਜ਼ਾ ਆਇਆ। ਸੋ ਕਿਵੇਂ ਲੱਗਿਆ ਇਹ ਵਲੌਗ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।